ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab. ਮੈਂ ਹਾਂ ਅੱਜ ਲੁਧਿਆਣਾ ਦਾ ਡੀਸੀ ਆਫਿਸ ਹੈਗਾ ਤੇ ਇੱਥੇ 3 ਦਿਨ ਜਿਹੜੀ ਹੈਗੀ ਹੈ ਭਗਵੰਤ ਮਾਨ ਸੀਐਮ ਪੰਜਾਬ, ਉਹਨਾਂ ਦੀ ਪ੍ਰੋਗਰਾਮ ਦੀ ਤਿਆਰੀ ਵੀ ਹੋ ਰਹੀ ਹੈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਟੀਟੂ ਬਾਣੀਆਂ ਅੱਜ ਨਵੇਂ ਅੰਦਾਜ਼ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਕੰਨਾਂ ਵਿੱਚ ਮੈਲ ਕੱਢਣ ਦਾ ਫ੍ਰੀ ਕੈਂਪ। ਇਹ ਜਿਹੜਾ ਕੰਨਾਂ ਵਿੱਚ ਮੈਲ ਕੱਢਣ ਦਾ, ਕਿਹਦੀ ਮੈਲ ਕੱਢਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਲ ਤਾਂ ਮੌਜੂਦਾ ਸਰਕਾਰ ਦੀ ਨਿਕਲਦੀ ਹੁੰਦੀ ਆ। ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਉਹਨਾਂ ਦੇ ਕੰਨਾਂ ਦੇ ਵਿੱਚ ਮੈਲ ਬਹੁਤ ਤਰ੍ਹਾਂ ਫਸ ਚੁੱਕੀ ਆ ਅਤੇ ਉਹਨਾਂ ਦੇ ਲੋਕਾਂ ਦੀ ਆਵਾਜ਼ ਉਹਨਾਂ ਦੇ ਕੰਨਾਂ ਤੱਕ ਪਹੁੰਚ ਨਹੀਂ ਪਾ ਰਹੀ ਕਿਰਾ। ਅਤੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਲੀਡਰਾਂ ਨੂੰ ਉੱਚਾ ਸੁਣਦਾ ਵਾ, ਉਹਨਾਂ ਨੂੰ ਅਸੀਂ ਮਸ਼ੀਨਾਂ ਵੀ ਦੇ ਦਾਂਗੇ। ਜਿਨ੍ਹਾਂ ਦੇ ਪਰਦੇ ਪੈਣ ਵਾਲੇ ਆ, ਉਹਨਾਂ ਨੂੰ ਸਰਫ ਨਾਲ ਧੋ ਕੇ ਯਾਨੀ ਅਸੀਂ ਨਵੇਂ ਵੀ ਪਰਦੇ ਪਾ ਦਾਂਗੇ, ਪਰ ਲੋਕਾਂ ਦੀ ਮੁੱਦਿਆਂ ਦੀ ਗੱਲ ਕਰੋ ਕਰਾ। ਪੰਜਾਬ ਸਰਕਾਰ ਐਲਾਨ ਤਾਂ ਵੱਡੇ ਵੱਡੇ ਕਰਦੀ ਆ, ਪਰ ਉਹ ਕੰਮ ਆ ਇਹਨਾਂ ਦਾ ਕਹਿੰਦਾ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਆਹ ਕਹਿੰਦੇ ਸੀਗੇ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ 2500 ਕਰਾਂਗੇ, ਭਾਈ 1500 ਵੀ ਬਾਈ ਟਾਈਮ 'ਤੇ ਨਹੀਂ ਮਿਲਦੀ। ਆਹ ਸਿੱਧੀ ਜਿਹੀ ਗੱਲ ਆ ਕਰਾ। ਸਾਡੇ ਹਰਿਆਣੇ ਦੇ ਵਿੱਚ ਆਹੀ ਪੈਨਸ਼ਨ 3000 ਤੋਂ 3500 ਰੁਪਏ ਹੋ ਚੁੱਕੀ ਆ ਕਰਾ। ਅਤੇ ਬਾਕੀ ਹਰੇਕ ਚੋਣਾਂ ਦੇ ਵਿੱਚ, ਜਿਮਨੀ ਚੋਣਾਂ ਲੁਧਿਆਣੇ ਹੋਈਆਂ, ਤਰਨਤਾਰਨ ਜਿਮਨੀ ਚੋਣਾਂ ਹੋ ਰਹੀਆਂ ਨੇ, ਉੱਥੇ ਕਹਿੰਦੇ ਆ ਵੀ ਅਸੀਂ 1100 ਰੁਪਏ ਭੈਣਾਂ ਨੂੰ ਦੇਵਾਂਗੇ, ਪਰ ਦਿੰਦੇ ਨਹੀਂ ਕਿਰਾ। 1100 1100 ਕਰੀ ਜਾਂਦੇ ਆ। ਅਤੇ ਹੁਣ ਤਾਂ ਵੱਡੇ ਵੱਡੇ ਗੱਪ ਮਾਰਨ ਲੱਗ ਗਏ। ਬਿਹਾਰ ਵਿੱਚ ਕਹਿੰਦੇ ਆ ਅਸੀਂ ਭੈਣਾਂ ਨੂੰ 3000 ਰੁਪਏ ਦੇਵਾਂਗੇ ਕਿਰਾ, ਪਰ ਉਹ ਨਹੀਂ ਆਉਂਦੇ। ਜਿਹੜੇ ਹਾਰੇ ਹੋਏ ਮੁੱਖ ਮੰਤਰੀ, ਉਪ ਮੁੱਖ ਮੰਤਰੀ ਪੰਜਾਬ 'ਚ ਤੁਰੇ ਫਿਰਦੇ ਨੇ ਕਿਰਾ। ਦਿੱਲੀ ਦੇ ਜਿਹੜੇ ਬਣੇ ਹੋਏ ਸੀਗੇ, ਉਹ ਉਹਨਾਂ ਵਾਸਤੇ ਗਨਮੈਨ ਆ ਗਏ, ਉਹਨਾਂ ਵਾਸਤੇ ਵੀਰ ਯਾਨੀ ਕਹਿਣ ਦਾ ਆਪਾਂ ਕੋਠੀਆਂ ਆ ਗਈਆਂ, ਉਹਨਾਂ ਵਾਸਤੇ ਜਹਾਜ਼ ਤੱਕ ਆ ਗਏ। ਪਰ ਸਾਡੀਆਂ ਬੇਟੀਆਂ ਵਾਸਤੇ ਜਿਹੜੇ ਸਕੂਲਾਂ ਵਿੱਚ ਲੱਗੀਆਂ ਹੋਈਆਂ ਨੇ, ਉਹਨਾਂ ਵਾਸਤੇ ਇਹਨਾਂ ਨੇ ਬੱਸਾਂ ਦਾ ਵਾਅਦਾ ਕੀਤਾ ਸੀਗਾ ਵੀ ਅਸੀਂ ਆਉਣ ਜਾਣ ਵਾਸਤੇ ਅਸੀਂ ਬੱਸਾਂ ਦੇਵਾਂਗੇ, ਪਰ ਉਹ ਨਹੀਂ ਆਈਆਂ ਬਾਈ ਜੀ। ਅਸੀਂ ਕਹਿੰਦੇ ਵੀ ਤੁਸੀਂ ਕਰਦੇ ਕੀ ਹੋ? ਬਾਕੀ ਭਗਵੰਤ ਮਾਨ ਕਹਿੰਦਾ ਵਾ ਕਿ ਮੇਰੇ ਨਾਲ ਮੁੱਦੇ ਦੀ ਗੱਲ ਕਰਿਆ ਕਰੋ, ਮੁੱਦੇ ਦੀ ਗੱਲ ਕਰਿਆ ਕਰੋ। ਅਸੀਂ ਮੁੱਦੇ ਦੀ ਗੱਲ ਕਰਦੇ ਹਾਂ, ਸਾਨੂੰ ਥਾਣੇ ਫੜਾ ਦਿੰਦੇ ਆ। ਅਤੇ ਸਾਡੇ ਹਾਂਜੀ, ਅਸੀਂ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਵੀ ਦੇਵਾਂਗੇ ਭਾਈ ਜਿਹੜੇ ਜਿਹੜੇ ਲੀਡਰ ਨਹੀਂ ਆ ਸਕਦੇ, ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਮੈਲ ਕੱਢ ਸਕਦੇ ਹਾਂ ਭਈ ਲੋਕਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਆ।
ਅੱਜ ਕੋਈ ਮੈਮੋਰੈਂਡਮ ਵੀ ਦੇਣਾ ਤੁਸੀਂ?
ਬਾਕੀ ਭਗਵੰਤ ਮਾਨ ਇੱਥੇ 29 ਨੂੰ ਆ ਰਿਹਾ ਵਾ ਅਤੇ 29 ਤਰੀਕ ਨੂੰ ਵੀ ਜੱਟ ਦੇ ਬਾਣੀ ਦਾ ਪੇਚਾ ਪੈਣਾ ਵਾ ਹੁਣ, ਅਤੇ 29 ਤਰੀਕ ਨੂੰ ਵੀ ਟੀਟੂ ਬਾਣੀ ਆਊਗਾ ਅਤੇ ਲੋਕਾਂ ਦੇ ਮੁੱਦੇ ਰੱਖੂਗਾ ਕਰਾ ਬਈ ਤੁਸੀਂ ਕੀ ਕਰ ਰਹੇ ਹੋ, ਕੀ ਨਹੀਂ ਕਰ ਰਹੇ ਕਰਾ। ਅੱਜ ਬਾਕੀ ਰਹੀ ਭਗਵੰਤ ਮਾਨ ਦੀ ਬੇਨਤੀ, ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਕਮੀਆਂ ਨੂੰ ਸੁਣਨ ਦੀ ਤਾਕਤ ਰੱਖ ਕਰਾ। ਤੁਸੀਂ ਕਮੀਆਂ ਉਜਾਗਰ ਕਰ ਕਰਕੇ ਇੱਥੇ ਆਏ ਹੋ। ਅਤੇ ਅੱਜ ਯਾਨੀ ਕਹਿਣ ਦਾ ਭਾਵ ਜਿਹੜੇ ਵੀ ਮੈਂ ਪੱਤਰਕਾਰ ਨੂੰ ਫੋਨ ਕਰਦਾ ਵਾਂ, ਉਹ ਕਹਿੰਦੇ ਵੀ ਸਾਡੇ ਚੈਨਲ 'ਤੇ ਚੱਲਣ ਨਹੀਂ ਦਿੰਦੇ, ਕਿਉਂਕਿ ਚੈਨਲ ਵੀ ਦਲੇਰ ਹੀ ਹੁੰਦੇ ਆ ਜਿਹੜੇ ਖਬਰਾਂ ਚਲਾਉਂਦੇ ਆ। ਵਿਕੇ ਹੋਇਆਂ ਦਾ ਕੋਈ ਭਾਅ ਨਾ ਕਦੇ ਪਿਆ ਵਾ, ਨਾ ਕਦੇ ਪੈਣਾ ਵਾ। ਜਿਹੜਾ ਪੰਜਾਬ ਹੈਗਾ ਵਾ, ਗੁਰੂਆਂ ਪੀਰਾਂ ਦੀ ਧਰਤੀ ਆ ਕਰਾ, ਇੱਥੇ ਉਹੀ ਬੰਦਾ ਚੱਲਦਾ ਵਾ ਜਿਹੜਾ ਇਮਾਨਦਾਰੀ ਨਾਲ ਕੰਮ ਕਰੇਗਾ।
ਤੇ ਜਿਹੜਾ ਹੁਣ ਤੁਸੀਂ ਆਹ ਜਿੰਨਾ ਵੀ ਲਾਇਆ, ਤੇਲ ਵੀ ਤੁਸੀਂ ਰੱਖੇ ਹੋਏ ਨੇ, ਇਹ ਜਿਹੜਾ ਤੁਸੀਂ ਸਲੋਗਨ ਲਿਖ ਕੇ ਲਾਏ ਹੋਏ ਨੇ ਪੈਨਸ਼ਨ ਦਾ, ਹੋਰ 1000 ਰੁਪਈਆ ਜਿਹੜਾ ਮਹਿਲਾਵਾਂ ਨੂੰ ਮਿਲਣਾ ਸੀ ਪੰਜਾਬ ਦੇ ਵਿੱਚ ਔਰ ਕੰਨਾਂ ਦੇ ਮੈਲ, ਇਹ ਤੁਹਾਡੀ ਜਿਹੜੀ ਆਵਾਜ਼ ਹੈਗੀ ਕਿਸ ਤਰ੍ਹਾਂ ਪਹੁੰਚੇਗੀ? ਔਰ 29 ਤਰੀਕ ਨੂੰ ਜਿਹੜਾ ਭਗਵੰਤ ਮਾਨ ਦੀ ਇੱਥੇ ਗੇੜੀ ਪੰਜਾਬ ਦੇ ਵਿੱਚ ਹੈਗੀ ਲੁਧਿਆਣੇ 'ਚ, ਇਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਕਾਹਦੇ ਵਾਸਤੇ ਉਹ ਇੱਥੇ ਮਤਲਬ ਕਿ ਆ ਰਹੇ ਨੇ? ਲੋਕਾਂ ਦੀ ਜਿਹੜੀ ਗੱਲਬਾਤ ਸੁਣਨ ਆ ਰਹੇ ਨੇ ਜਾਂ ਕੋਈ ਹੋਰ ਚੀਜ਼?
ਪਤਾ ਨਹੀਂ ਜੀ, ਮੈਨੂੰ ਤਾਂ ਲੱਗਦਾ ਭਗਵੰਤ ਮਾਨ ਜੀ ਵੱਡੇ ਵੱਡੇ ਗੱਪ ਹੀ ਮਾਰਨ ਆ ਰਹੇ ਆ, ਕਿਉਂਕਿ ਹੁਣ ਤੱਕ ਇਹਨਾਂ ਕੋਲ ਗੱਪ ਹੀ ਆ। ਨਾਲੀਆਂ ਦੇ ਸੜਕਾਂ ਦਾ ਪੈਚ ਵਰਕ ਤਾਂ ਇਹਨਾਂ ਤੋਂ ਹੋਇਆ ਨਹੀਂ, ਸਾਰਾ ਪਾਸੇ ਤਾਂ ਤਾਂ ਕਰਦੇ ਆ। ਸਭ ਤੋਂ ਘਟੀਆ ਸਰਕਾਰ ਭਗਵੰਤ ਮਾਨ ਸਰਕਾਰ ਮੰਨੀ ਜਾਂਦੀ ਆ। ਅੱਜ ਤੱਕ ਕਹਿੰਦੇ ਹੁਣ ਵੀ ਸਾਲ ਪਿਆ ਵਾ ਕਰਾ, ਬਾਕੀ ਪਰਵਾਹ ਨਹੀਂ ਆ ਕਰਾ। 27 ਦੇ ਵਿੱਚ ਬੀਜੇਪੀ ਸਰਕਾਰ ਆ ਜਾਣੀ ਆ ਅਤੇ ਫਿਰ ਸਾਡਾ ਮੁੱਖ ਮੰਤਰੀ ਰਵਨੀਤ ਬਿੱਟੂ ਜੀ ਨੇ ਆ ਜਾਣਾ ਵਾ ਅਤੇ ਫਿਰ ਅਸੀਂ ਹਰੇਕ ਮੁੱਦੇ ਹੱਲ ਕਰਾਵਾਂਗੇ।
ਤਰਨ ਤਾਰਨ ਦੇ ਇਲੈਕਸ਼ਨ ਕਿਸ ਤਰ੍ਹਾਂ ਦੇਖਦੇ ਹੋ ਐਤਕੀ?
ਤਰਨ ਤਾਰਨ ਦੀ ਬੀਜੇਪੀ ਜਿੱਤੀ ਪਈ ਆ 101%, ਅਤੇ ਅਸੀਂ ਵੀ ਜਾ ਰਹੇ ਹਾਂ, ਸਾਡੇ ਪ੍ਰਧਾਨ ਸਾਹਿਬ ਵੀ ਜਾ ਰਹੇ ਆ, ਅਸੀਂ ਵੀ ਉੱਥੇ ਹੁਣ ਇਸ ਤੋਂ ਬਾਅਦ ਉੱਥੇ ਦਾ ਪ੍ਰਸਥਾਨ ਆ ਸਾਡਾ ਕਰਾ।
ਤਰਨ ਤਾਰਨ ਦਾ ਜੋ ਰਿਜ਼ਲਟ ਆਉਂਦਾ ਉਹ ਕੀ ਪੰਜਾਬ ਦਾ ਅੱਗੇ ਚੁਣਾਵ ਦਾ ਰਿਜ਼ਲਟ ਤੈਅ ਕਰਦਾ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈਗੀ ਆ ਵੀ ਜੇ ਇੱਥੇ ਉਹੀ ਜਿਹੜਾ ਮਨੀਸ਼ ਸਿਸੋਦੀਆ ਜੀ ਕਹਿ ਕੇ ਗਏ ਸੀਗੇ ਵੀ ਕੋਈ ਵੀ ਕਰਨਾ ਪੈ ਗਿਆ, ਬੰਦੇ ਕੁੱਟਣੇ ਪੈ ਗਏ ਜਾਂ ਮਾਰਨੇ ਪੈ ਗਏ, ਅਸੀਂ ਕਰਾਂਗੇ ਤੰਦ ਤਾਪ, ਪਤਾ ਨਹੀਂ ਭੰਡ, ਪਤਾ ਨਹੀਂ ਕੀ ਕਹਿੰਦਾ ਸੀਗਾ ਉਹ, ਹਿੰਦੀ 'ਚ ਬੋਲ ਗਿਆ। ਅਤੇ ਜੇ ਉਹਨਾਂ ਨੇ ਗੁੰਡਾਗਰਦੀ ਨਾ ਕੀਤੀ 100% ਯਾਨੀ ਕਹਿਣ ਦਾ ਭਾਵੇਂ ਬੀਜੇਪੀ ਜਿੱਤ ਰਹੀ ਆ, ਅਤੇ ਨਹੀਂ ਤਾਂ 27 ਦੇ ਵਿੱਚ ਤਾਂ ਗੁੰਡਾਗਰਦੀ ਹੋਣੀ ਨਹੀਂ ਅਤੇ 27 ਦੇ ਵਿੱਚ ਤਾਂ ਬੀਜੇਪੀ ਸਰਕਾਰ ਆਈ ਜਾਂਦੀ।
ਮੇਰਾ ਲਾਸਟ ਸਵਾਲ ਇਹੀ ਹੈਗਾ, ਜਿਹੜਾ ਭਗਵੰਤ ਮਾਨ 29 ਨੂੰ ਆ ਰਹੇ ਨੇ, ਕੀ ਤੁਸੀਂ ਉਸ ਦਿਨ ਉੱਥੇ ਮੌਜੂਦ ਰਹੋਗੇ?
ਦੇਖੋ ਜੀ, ਤੁਸੀਂ ਹੈਡਿੰਗ ਨਾ ਬਣਾਇਓ, ਤੁਹਾਡਾ ਜਿਹੜਾ ਚੈਨਲ ਹੈਗਾ ਵਾ ਉਹ ਮੈਨੂੰ ਕਈ ਵਾਰੀ ਥਾਣੇ ਥੂਣੇ ਪਹੁੰਚਾ ਦਿੰਦਾ ਵਾ। ਤੁਸੀਂ ਹੈਡਿੰਗ ਕਰ ਦੇਣਾ ਵਾ ਵੀ 29 ਤਰੀਕ ਨੂੰ ਬਾਣੀ ਅਤੇ ਜੱਟ ਦਾ ਹੋਊਗਾ ਮੁਕਾਬਲਾ ਇੱਥੇ, ਅਤੇ ਪੁਲਿਸ ਮੈਨੂੰ ਚੱਕ ਕੇ ਲੈ ਜਾਂਦੀ ਆ, ਅਤੇ ਮੈਂ ਆ ਰਿਹਾ ਵਾਂ, ਨਵੇਂ ਅੰਦਾਜ਼ ਦੇ ਵਿੱਚ ਆ ਰਿਹਾ ਵਾਂ, ਪੂਰੀ ਸੇਫਟੀ ਕਰਕੇ ਆਵਾਂਗੇ, ਆਪਦੀ ਭੇਸ ਬਦਲ ਕੇ ਆਵਾਂਗੇ।
ਸੋ ਇਹ ਟੀਟੂ ਬਾਣੀਆਂ ਸੀਗੇ ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕਰਦੇ ਨੇ, ਲੋਕਾਂ ਦੀ ਜਿਹੜੀ ਆਵਾਜ਼ ਹੈਗੀ ਉਹਨੂੰ ਲਿਖ ਕੇ ਲੈ ਕੇ ਆਉਂਦੇ, ਜੋ ਜੋ ਪ੍ਰੋਬਲਮਸ ਹੈਗੀਆਂ ਪੰਜਾਬ ਦੇ, ਜੋ ਸਰਕਾਰ ਵੱਲੋਂ ਅਨਾਉਂਸਮੈਂਟ ਹੁੰਦੀ ਹੈ ਜੇ ਪੂਰੀ ਨਾ ਹੋਈ, ਉਹਨੂੰ ਲੈ ਕੇ ਇਹਨਾਂ ਨੇ ਹਮੇਸ਼ਾ ਹੀ ਉਸ ਚੀਜ਼ ਦਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਹੈਗਾ। ਅੱਗੇ 29 ਨੂੰ ਜਿਹੜਾ ਸੀਐਮ ਭਗਵੰਤ ਮਾਨ ਲੁਧਿਆਣੇ ਆ ਰਹੇ ਨੇ, ਉਸ ਨੂੰ ਲੈ ਕੇ ਵੀ ਇਹਨਾਂ ਨੇ ਸਿੱਧੇ ਤੌਰ 'ਤੇ ਕਹਿੰਦਾ ਮੈਂ ਆਊਂਗਾ, ਧਰਨਾ ਪ੍ਰਦਰਸ਼ਨ ਕਰਨ ਆਊਂਗਾ, ਲੇਕਿਨ ਭੇਸ ਬਦਲ ਕੇ ਆਊਂਗਾ। ਤੁਸੀਂ ਦੇਖਦੇ ਰਹੋ Sky News Punjab.